NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰ, ਇਹ ਜਿਹੜੇ ਪੋਲ ਲਗਾ ਰਹੇ ਆ, ਇਹਦਾ ਕੀ ਬੈਨੀਫਿਟ ਆ?
ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਹਿੰਦ। ਇਹਨਾਂ ਦਾ ਇਹੀ ਬੈਨੀਫਿਟ ਹੈਗਾ, ਜਿੱਦਾਂ ਮੇਨ ਰਸਤਾ ਹੈਗਾ ਕੋਠੀ ਰੋਡ ਦਾ, ਆਪਣੇ ਬਾਜ਼ਾਰ ਦਾ, ਕਈ, ਹਾਂ, ਕੋਠੀ ਰੋਡ ਨੂੰ, ਤੇ ਕਈ ਵਾਰੀ ਕੀ ਕਰਦੇ ਸੀਗੇ, ਵੱਡੀਆਂ ਗੱਡੀਆਂ ਜਿੱਦਾਂ ਮਤਲਬ ਕਾਫੀ ਕੋਈ ਬਲੈਰੋ, ਕੋਈ ਮਹਿੰਦਰਾ ਜੀਪ, ਕੋਈ ਛੋਟੀਆਂ ਕਾਰਾਂ, ਮਤਲਬ ਬਾਜ਼ਾਰ ਉਨੀ ਕੁ ਜਗ੍ਹਾ ਹੈਗੀ, ਬਾਜ਼ਾਰ ਹੈਗਾ ਕਾਫੀ, ਰਸ਼ ਰੁਸ਼ ਪੈ ਜਾਂਦਾ ਇੱਥੇ। ਇਸ ਕਰਕੇ ਫਿਰ ਨਾ ਅਸੀਂ ਇੱਕ ਉਹ ਪਹਿਲਾਂ ਦੂਜਾ ਫੱਟੀ ਬਸਤਾ ਚੌਂਕ 'ਤੇ ਵੀ ਇਹ ਚੀਜ਼ਾਂ ਲਵਾਈਆਂ ਸੀਗੀਆਂ ਤੇ ਹੁਣ ਇਹ ਕੋਠੀ ਰੋਡ 'ਤੇ ਵੀ ਲਵਾਤੇ, ਪੋਲ ਲਵਾਤੇ। ਮਤਲਬ ਇਹਨਾਂ ਨੂੰ ਦੋ ਫਿਕਸ ਕਰਤੇ, ਦੋ ਚੱਕਦੇ ਕਰਤੇ, ਜਦੋਂ ਕੋਈ ਐਮਰਜੈਂਸੀ, ਕੋਈ ਐਂਬੂਲੈਂਸ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਆਪਾਂ ਚੱਕ ਕੇ ਆਰਾਮ ਨਾਲ ਗੱਡੀ ਕੱਢ ਵੀ ਸਕਦੇ ਹਾਂ।
ਮਤਲਬ ਇਹਨਾਂ ਨੂੰ ਚੱਕਿਆ ਵੀ ਜਾ ਸਕਦਾ ਜੀ ਐਮਰਜੈਂਸੀ ਵੇਲੇ?
ਹਾਂ, ਚੱਕਿਆ ਵੀ ਜਾ ਸਕਦਾ। ਹਾਂ, ਐਮਰਜੈਂਸੀ ਵੇਲੇ ਚੱਕਿਆ ਵੀ ਜਾ ਸਕਦਾ। ਵੀ ਇਸ ਕਰਕੇ ਕੀਤਾ ਕਿਉਂਕਿ ਬਾਜ਼ਾਰ 'ਚ ਜ਼ਿਆਦਾ ਪ੍ਰੋਬਲਮ ਆ ਜਾਂਦੀ ਸੀ, ਲੋਕੀ ਬਿਨਾਂ ਵਜ੍ਹਾ ਗੱਡੀਆਂ 'ਚ ਜਾ ਕੇ ਪਾਰਕਿੰਗ ਗੱਡੀ ਲਾ ਕੇ ਕੋਈ ਰਾਜੀ ਨਹੀਂ ਹੈਗਾ। ਇਸ ਕਰਕੇ ਸਾਰੇ ਬਾਜ਼ਾਰ ਨੂੰ ਹਰ ਇੱਕ ਬੰਦਾ ਗੱਡੀ ਲੈ ਕੇ ਆ ਜਾਂਦਾ ਸੀ। ਕਾਫੀ ਬਾਜ਼ਾਰ ਵਾਲਿਆਂ ਦੀ ਇਹ ਸ਼ਿਕਾਇਤ ਸੀਗੀ ਵੀ ਇੱਧਰੋਂ ਰਸਤਾ ਇੱਦਾਂ ਕਰ ਦਿਓ ਵੀ ਸਕੂਟਰ ਮੋਟਰਸਾਈਕਲ ਲੰਘੀ ਜਾਣ, ਕੋਈ ਐਮਰਜੈਂਸੀ ਹੋਵੇ ਤਾਂ ਪੈਪ ਚੱਕੋ ਤਾਂ ਗੱਡੀ ਕੱਢ ਲਓ, ਐਂਬੂਲੈਂਸ ਜਾਂ ਕੋਈ ਹੋਰ ਵੀ ਕਿਸੇ ਦਾ ਕੋਈ ਨਿੱਜੀ ਘਰ ਹੈਗੇ ਜਿੱਦਾਂ, ਉਹ ਉਹਨਾਂ ਲਈ ਵੀ ਵਧੀਆ ਹੈਗਾ ਇਹ। ਤੇ ਇਸ ਕਰਕੇ ਰਸ਼ ਨਹੀਂ ਪਊਗਾ। ਅਸੀਂ ਸਾਰੇ ਪਾਸੇ ਉਪਰਾਲਾ ਕਰ ਦਿੱਤਾ ਹੋਇਆ ਤੇ ਇਸ ਕਰਕੇ ਸਾਰਿਆਂ ਨੂੰ ਦੁਬਾਰਾ ਆਪਾਂ ਬੇਨਤੀ ਕਰਦੇ ਹਾਂ, ਪਾਰਕਿੰਗ ਗੱਡੀ ਲਾਇਆ ਕਰੋ। ਪਾਰਕਿੰਗ ਛੇ ਪਾਰਕਿੰਗਾਂ ਹੈਗੀਆਂ, ਇੱਕ ਬੱਸ ਸਟੈਂਡ 'ਤੇ, ਇੱਕ ਸਬਜ਼ੀ ਮੰਡੀ ਦੇ ਬੈਕ ਸਾਈਡ ਵੀ ਹੈਗੀ ਆ, ਕਲਾਮ ਰੋਡ 'ਤੇ ਮੰਦਿਰ ਦੇ ਮੂਹਰੇ ਵੀ ਹੈਗੀ ਆ, ਥਾਣਾ ਸਿਟੀ ਦੇ ਸਾਹਮਣੇ ਵੀ ਹੈਗੀ, 12 ਦਰੀ ਰੇਲਵੇ ਰੋਡ 'ਤੇ ਦੋ ਪਾਰਕਿੰਗ ਹੈਗੀਆਂ। ਅਸੀਂ ਹਰ ਰੋਜ਼ ਬੇਨਤੀ ਕਰਦੇ ਹਾਂ ਵੀ ਗੱਡੀ ਪ੍ਰੋਪਰ ਆਪਣੀ ਪਾਰਕਿੰਗ ਲਾਓ। ਸਾਰਿਆਂ ਨੂੰ ਇਹੀ ਬੇਨਤੀ ਹੈ।
ਆਹ ਜਿਹੜੀ ਆ ਮਸ਼ੀਨ ਆ, ਦਿਖਾ ਲਿਓ ਜਰੀ ਸਾਡੇ ਸਰੋਤਿਆਂ ਨੂੰ ਜਰਾ।
ਹਾਂਜੀ।
ਹਾਂ, ਇਹਦਾ ਕੀ ਕੰਮ ਆ ਜੀ ਇਹਦਾ?
ਇਹਦਾ ਹੁਣ ਸਾਰਾ ਰੋਲ ਹੀ ਇਹਦਾ ਰਹਿ ਗਿਆ ਜੀ। ਦੇਖੋ, ਸਮੇਂ ਦੇ ਹਿਸਾਬ ਦੇ ਨਾਲ ਸਾਰੀਆਂ ਚੀਜ਼ਾਂ ਚੇਂਜ ਹੋ ਰਹੀਆਂ। ਅੱਗੇ ਜਿੱਦਾਂ ਆਪਾਂ ਚਲਾਨ ਬੁੱਕ ਦੇ ਵਿੱਚੋਂ ਚਲਾਨ ਕੱਟਦੇ ਸੀਗੇ, ਉਹ ਚੀਜ਼ ਸਾਡੀ ਖਤਮ ਹੋ ਗਈ ਸਾਰੀ। ਹੁਣ ਅਸੀਂ ਕੀ ਆ, ਈ ਮਸ਼ੀਨ ਦੇ ਨਾਲ ਚਲਾਨ ਕਰਦੇ ਹਾਂ। ਨਾ ਅਗਲੇ ਤੋਂ ਕੋਈ ਡਾਕੂਮੈਂਟ ਲੈਣਾ, ਨਾ ਅਸੀਂ ਉਹਦੇ ਨਾਲ ਕੋਈ ਬੋਲਣਾ, ਨਾ ਅਸੀਂ ਉਹਨੂੰ ਬੁਲਾਉਣਾ, ਨਾ ਅਸੀਂ ਉਹਨੂੰ ਕੁਝ ਪੁੱਛਣਾ। ਜਿਹੜਾ ਰੋਂਗ ਹੋਇਆ, ਜਿਹਨੇ ਗਲਤੀ ਕੀਤੀ ਹੋਈ, ਉਹਦਾ ਚਲਾਨ ਹੋ ਜਾਣਾ ਔਰ ਉਹਨੂੰ ਜਦੀ ਉਸੇ ਟਾਈਮ ਉਹਦੇ ਫੋਨ 'ਤੇ ਮੈਸੇਜ ਆ ਜਾਣਾ। 1-1.5 ਮਿੰਟ ਦੇ ਵਿੱਚ ਵਿੱਚ ਉਹਨੂੰ ਫੋਨ 'ਤੇ ਮੈਸੇਜ ਆ ਜਾਂਦਾ।
ਦੇਖੋ, ਮੈਂ ਤਾਂ ਬੇਨਤੀ ਕਰਦਾ, ਅਸੀਂ ਤਾਂ ਹਰ ਜਿੱਦਾਂ ਵੀ ਮਤਲਬ ਕੋਈ ਚਾਹੁੰਦਾ, ਅਸੀਂ ਤਾਂ ਉਹ ਸਪੀਕਰ ਰਾਹੀਂ ਵੀ ਅਸੀਂ ਤੁਹਾਡੇ ਸਾਹਮਣੇ ਰੋਜ਼ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਕਰਦੇ ਹਾਂ ਤੇ ਮੀਡੀਆ ਰਾਹੀਂ ਵੀ ਕਰਦੇ ਹਾਂ, ਅਖਬਾਰਾਂ ਰਾਹੀਂ ਵੀ ਸਾਰੇ, ਮਤਲਬ ਅਸੀਂ ਤਾਂ ਇਹ ਸਾਰਾ ਰੋਜ਼ ਰੋਜ਼ ਕਰੀਦਾ ਉਪਰਾਲਾ ਵੀ ਕਿਸੇ ਨੂੰ ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਚਲਾਨ ਕੱਟ ਕੇ ਸਾਨੂੰ ਕੋਈ ਜ਼ਿਆਦਾ ਨਹੀਂ ਹੈਗਾ ਇੱਦਾਂ। ਅਸੀਂ ਕਹਿੰਦੇ ਵੀ ਪ੍ਰੋਪਰ ਤੁਸੀਂ ਆਏ ਹੋ ਸ਼ਾਪਿੰਗ ਕਰਨ, ਤੁਸੀਂ ਆਪਣੀ ਗੱਡੀ ਜਿਹੜੀ ਪਾਰਕਿੰਗ ਲਾਓ। ਇਹ ਸਾਰਿਆਂ ਨੂੰ ਸਾਡੀ ਵੱਲੋਂ ਇਹੀ ਬੇਨਤੀ ਹੈ, ਨਹੀਂ ਫਿਰ ਚਲਾਨ ਤਾਂ ਹੈਗਾ ਹੀ ਹੈ, ਉਹ ਤਾਂ ਹੋ ਹੀ ਜਾਣੇ ਜੀ। ਹਾਂਜੀ।
ਸੰਤੁਸ਼ਟ ਤਾਂ ਇਦਾਂ ਹੈ ਜੀ, ਹੁਣ ਉਹਨਾਂ ਨੇ ਸਾਰੇ ਸਾਹਮਣੇ ਸਾਰਿਆਂ ਦੇ ਸਾਹਮਣੇ ਉਹਨੇ ਵਾਅਦਾ ਕੀਤਾ ਆ, ਉਹਨਾਂ ਦੇ ਨਾਲ ਹੋ ਗਈ ਗੱਲ।
ਬੰਦ ਕਰਾਉਣ ਵੀ ਆਇਆ ਸੀਗਾ। ਫਿਰ ਸ਼ਹਿਰ ਨਾਲ ਆਇਆ ਬੰਦ ਕਰਾਉਣ, ਫਿਰ ਭਜਾਇਆ ਸੀ।
ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ, ਸਾਡੇ ਦਾ ਹਥਿਆਰ ਸਾਡੇ ਕੋਲੇ ਹੀ ਆ, ਅਸੀਂ ਇੱਥੇ ਤਾਂ ਹੈ ਨਹੀਂ। ਜੇ ਨਾ ਹੋਊਗਾ ਫਿਰ ਉਹ ਹਥਿਆਰ ਸਾਡੇ ਕੋਲੇ ਹੀ ਆ। ਉਹ ਅਸੀਂ ਖੁੱਲੇ ਆ ਉਹਦੇ ਲਈ।
ਤੁਸੀਂ ਜੋ ਡੀਸੀ ਸਾਹਿਬ ਜੋ
ਜੇ ਵੀਰਵਾਰ ਨੂੰ ਨਹੀਂ ਚੱਲਦੀ ਮਿੱਲ, ਅਸੀਂ ਖੁੱਲੇ ਆ, ਅਸੀਂ ਜੋ ਵੀ ਕਰਨਾ ਹੈ ਅਸੀਂ ਆਪਣੀ ਜਥੇਬੰਦੀਆਂ ਦੀ ਉਸੇ ਵੇਲੇ ਤੁਰੰਤ ਕਰਾਂਗੇ ਮੀਟਿੰਗ, ਅਸੀਂ ਆਪਣਾ ਲਾ ਲੈਣਾ ਸਕੰਜਾ, ਕੋਈ ਗੱਲ ਨਹੀਂ ਹੈਗੀ।
ਠੀਕ ਹੈ, ਹਾਂਜੀ ਪ੍ਰਧਾਨ ਜੀ।
ਉਹਦੇ ਲਈ ਖੁੱਲੇ ਆ।
ਬਿਲਕੁਲ, ਬੈਂਸ ਸਾਹਿਬ ਨੇ ਜਿੱਦਾਂ ਦੱਸਿਆ, ਪਹਿਲਾਂ ਵੀ 11 ਵਜੇ ਡੀਸੀ ਦਫ਼ਤਰ ਮੀਟਿੰਗ ਇਹੀ ਹੋਈ ਸੀ, ਪਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਖੁਦ ਆ ਕੇ ਵਿਜ਼ਿਟ ਕਰਨ। ਉਹ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇੱਥੇ ਵਿਜ਼ਿਟ ਕਰਕੇ ਗਏ ਆ ਤੇ ਉਹਨਾਂ ਨੇ ਵੀਰਵਾਰ 8 ਵਜੇ ਦਾ ਸਾਨੂੰ ਸਮਾਂ ਦਿੱਤਾ ਤੇ ਜੀਐਮ ਸਾਹਿਬ ਵੀ ਮੌਕੇ ਤੇ ਆ, ਬੋਰਡ ਆਫ ਡਾਇਰੈਕਟਰ ਦੇ ਮੈਂਬਰ ਮੌਕੇ ਤੇ ਆ ਤੇ ਹੋਰ ਜਿੰਨੇ ਇਹਨਾਂ ਦੇ ਐਕਸਪਰਟ ਹੈਗੇ ਆ ਉਹ ਕੰਮ ਤੇ ਲੱਗੇ ਹੋਏ ਆ। ਸੋ ਅਸੀਂ ਇਹਨਾਂ ਤੇ ਭਰੋਸਾ ਕਰਕੇ ਹੀ ਇਹ 8 ਵਜੇ ਵੀਰਵਾਰ ਤੱਕ ਰੁਕੇ ਆ। ਤੇ ਬਾਕੀ ਜਿੱਦਾਂ ਬੈਂਸ ਸਾਹਿਬ ਨੇ ਦੱਸਿਆ ਕਿ ਦੂਜੇ ਪਾਸੇ ਸਾਡੇ ਬਾਰਡਰਾਂ ਤੇ ਅੰਦੋਲਨ ਚੱਲਦੇ ਆ, ਉੱਧਰ ਵੀ ਅਸੀਂ ਜਾ ਰਹੇ ਆ ਤੇ ਅੰਦੋਲਨ ਕਰਨਾ ਸਾਡਾ ਰਾਈਟ ਆ। ਉਹ ਅੰਦੋਲਨ ਉਦੋਂ ਹੀ ਕੀਤੇ ਜਾਣਗੇ ਜਦੋਂ ਕਿਸਾਨ ਜਾਂ ਲੋਕ ਆਮ ਤੰਗ ਹੁੰਦੇ ਆ। ਤੇ ਇਸ ਕਰਕੇ ਅਸੀਂ ਫਿਰ ਇੱਕ ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਸ਼ੂਗਰ ਫੈਡ ਨੂੰ, ਕੇਨ ਕਮਿਸ਼ਨ ਨੂੰ ਤੇ ਮੌਕੇ ਦੇ ਜਿਹੜੇ ਸਾਡੇ ਜੀਐਮ ਸਾਹਿਬ ਆ ਸ਼ੂਗਰ ਮਿਲ ਨਵਾਂ ਸ਼ਹਿਰ ਦੇ, ਇਹਨਾਂ ਨੂੰ ਬੇਨਤੀ ਕਰਦੇ ਆ ਵੀ ਇਸ ਨੂੰ ਤੁਰੰਤ ਜਿਸ ਰਫ਼ਤਾਰ ਉਹਨੂੰ ਵੀ ਦੁੱਗਣਾ ਕਰਕੇ ਇਹਨੂੰ ਤੁਰੰਤ ਮਿਲ ਨੂੰ ਚਾਲੂ ਕੀਤਾ ਜਾ ਸਕੇ, ਤਾਂ ਜੋ ਸਾਡਾ ਇਹ ਸਰਕਾਰੀ ਅਦਾਰਾ ਆ ਇਹ ਬਚਿਆ ਰਹੇ। ਇਹ ਬਚਣ ਨਾਲ ਕਿਸਾਨਾਂ ਦੀ ਭਲਾਈ ਹੋਊਗੀ ਤੇ ਮਿਲ ਦੀ ਭਲਾਈ ਹੋਊਗੀ। ਇੰਨੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਜਿਹੜਾ ਇਹ ਸ਼ੂਗਰ ਮਿਲ ਹੈਗੀ ਆ, ਇਹਦੇ ਸੀਜ਼ਨ ਸ਼ੁਰੂ ਹੋ ਚੁੱਕਿਆ ਸੀ। ਇਹਦੇ 'ਚ ਕੋਈ ਪ੍ਰੋਬਲਮ ਆਈ ਹੈਗੀ ਆ ਤੇ ਜੇ ਕਿਸਾਨ ਭਰਾ ਨੇ ਇਕੱਠੇ ਹੋ ਕੇ ਮਿਲੇ ਆ ਤੇ ਜਿਹੜੇ ਸ਼ੂਗਰ ਫੈਡ ਦੇ ਐਮਡੀ ਸਾਹਿਬ ਨਾਲ ਵੀ ਗੱਲ ਹੋਈ, ਉਹਨਾਂ ਨੇ ਇਹਦੇ ਰਿਪੇਅਰ ਦੇ ਫੰਡ ਮੁਹੱਈਆ ਕਰਾ ਦਿੱਤੇ ਆ। ਚਾਰ ਟੀਮਾਂ ਲੱਗੀਆਂ ਹੋਈਆਂ ਤੇ ਸਾਡੀ ਪੂਰੀ ਕੋਸ਼ਿਸ਼ ਹੈ ਵੀ ਅਸੀਂ ਵੀਰਵਾਰ ਨੂੰ ਮਿਲ ਦੁਬਾਰਾ ਦੀ ਚਲਾ ਦਈਏ ਤੇ ਕਿਸਾਨ ਭਰਾਵਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਜੀ ਅਮਰਜੀਤ ਭਾਈ, ਸੰਤੁਸ਼ਟ ਹੋ ਤੁਸੀਂ?
ਜੀ ਬਿਲਕੁਲ, ਨਾਲ ਸਾਡੇ ਡੀਸੀ ਸਾਹਿਬ ਲੱਗੇ ਹੋਏ ਨੇ ਇਸ ਗੱਲ ਤੇ, ਸਵੇਰ ਤੋਂ ਰਾਬਤਾ ਕਾਇਮ ਹੈਗਾ ਇਹਨਾਂ ਦੇ ਨਾਲ ਤੇ ਮੰਨਿਆ ਇਹਨਾਂ ਨੇ ਕਿ ਚਲਾ ਦਾਂਗੇ ਵੀਰਵਾਰ। ਬਾਕੀ ਅਸੀਂ ਵੀ ਗੌਰ ਕਰਾਂਗੇ, ਬੈਂਸ ਸਾਹਿਬ ਹੈਗੇ ਆ, ਇਹ ਵੀ ਗੌਰ ਕਰਨਗੇ ਇਸ ਉੱਤੇ, ਪੂਰੀ ਟੀਮ ਹੈਗੀ ਆ ਤੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਵੀਰਵਾਰ ਦਾ ਜਿਹੜਾ ਸਮਾਂ ਲਿਆ। ਸੋ ਸਾਡਾ ਵੀ ਥੋੜਾ ਫਰਜ਼ ਬਣਦਾ ਵੀ ਅਸੀਂ ਇਹਨਾਂ ਦਾ ਸਾਥ ਦਈਏ ਤੇ ਇਹਨੂੰ ਕੋਸ਼ਿਸ਼ ਕਰੀਏ ਵੀ ਜਿਹੜੀ ਇਹ ਦੁਵਿਧਾ ਸਾਡੇ ਤੇ ਹੈਗੀ ਹੈ ਇਹਨੂੰ ਹੱਲ ਕਰੀਏ।
ਮਿੱਲ ਜਿਹੜਾ ਮਿੱਲ ਚਲਾ ਰਿਹਾ, ਜੀਐਮ ਸਾਹਿਬ ਵੀ ਹੈਗੇ ਜਾਂ ਇਹਨਾਂ ਦੇ ਮਿੱਲ ਦੇ ਨੁਮਾਇੰਦੇ ਵੀ ਹੈਗੇ ਆ, ਉਹਨਾਂ ਨਾਲ ਵੀ ਇਹ ਗੱਲ ਹੋਈ ਆ ਬਈ ਤੁਸੀਂ ਤਾਂ ਫੇਰਾ ਮਾਰਦੇ ਉੱਥੇ ਜਾਂ ਤੁਹਾਡੇ ਸਾਹਮਣੇ ਉਹਦੀਆਂ ਠੀਕਰੀਆਂ ਖਿਲ ਰਹੀਆਂ ਆ, ਉਹ ਕਿਸਾਨਾਂ ਦੇ ਵਿੱਚ ਗੱਲ ਤਾਂ ਜਾਂਦੀ। ਗੱਲ ਹੈਗੀ ਤੁਹਾਡੀ ਠੀਕ, ਉੱਦਾਂ ਲੇਟ ਹੋਇਆ, ਪਰ ਚਲੋ ਹੁਣ ਜਿੰਨਾ ਵੀ ਹੋਇਆ ਇਹਨੂੰ ਅਸੀਂ ਆਪਾਂ ਕਰਾਈਏ ਕੰਮ ਹੁਣ।
ਮੇਨ ਮਕਸਦ ਇਹ ਆ ਵੀ ਚਲਾਈਏ।
ਚਲਾਈਏ ਹੁਣ ਮਿੱਲ।